ਕੁੜੀ ਦੀ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ। ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਉਹਦੇ ਪੇਨ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਅੰਦਰ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਪੇਟ ਦੇ ਅੰਦਰ ਕੋਈ ਐਦਾਂ ਦੀ ਇਨਫੈਕਸ਼ਨ ਹੁੰਦੀ।
ਪੰਜਾਬ ਪੁਲਿਸ ਦੀ ਵਰਦੀ ਪਾ ਕੇ ਮੈਨੂੰ ਧਮਕੀਆਂ ਦਿੰਦਾ।
ਕੁੜੀ ਦੇ ਬਾਪ ਤੇ ਐਡਾ ਕੁ ਦਬਾਅ ਬਣਾ ਕੇ ਰੱਖੇ ਕਿ ਫੈਸਲਾ ਕਰ ਲੈਣੀ, ਤੇਰਾ ਇਲਜ਼ਾਮ ਬੁਰਾ ਹੋਊਗਾ।
ਤੇ ਅਲਟਰਾਸਾਊਂਡ ਘਰ ਦੇ ਕਹਿੰਦੇ ਲਿਖਿਆ ਸੀ ਡਾਕਟਰ ਨੇ ਤੇ ਆਪਾਂ ਕਰਾ ਲੈਂਦੇ ਹਾਂ। ਉਹਨਾਂ ਨੇ ਅਲਟਰਾਸਾਊਂਡ ਕਰਾਇਆ ਤੇ ਜਦੋਂ ਘਰਦਿਆਂ ਨੂੰ ਪਤਾ ਲੱਗਾ ਤੇ ਘਰ ਦੇ ਉੱਥੇ ਚਾਰੇ ਰੋਣ ਲੱਗ ਪਏ।
ਚਲੋ ਬਲਜਿੰਦਰ ਵਰਗੇ ਪਾਸਟਰ ਜੇਲ੍ਹ ਭੇਜਤੇ, ਚਲੋ ਇਹ ਵੀ ਬਹੁਤੀ ਵੱਡੀ ਗੱਲ ਨਹੀਂ।
ਆਪਣੀ ਛੋਟੀ ਭੈਣ ਨੂੰ ਦੱਸ ਦਿੱਤਾ ਵੀ ਮੇਰੇ ਨਾਲ ਪਾਸਟਰ ਨੇ ਆਹ ਕੰਮ ਕਰਦਾ ਰਿਹਾ ਤੇ ਕਹਿੰਦਾ ਜੇ ਤੁਸੀਂ ਆਪਣੇ ਘਰ ਦੱਸਿਆ ਤੇ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮੈਂ ਜਾਨੋਂ ਮਰਵਾ ਦਿਆਂਗਾ।
ਕਿ ਹਾਦਸਾ ਮਰਡਰ ਹੀ ਬਣਾਤਾ। ਕਮਾਲ ਆ, ਡਾਕਟਰਾਂ ਦੇ ਡਾਕਟਰ ਵੀ ਹੈ, ਪੁਲਿਸ ਵੀ ਇਨਵੋਲਵਮੈਂਟ ਹੈ ਵਿੱਚ। ਕੀ ਯਾਰ ਤੁਹਾਡਾ ਦਿਨ ਧਰਮ ਹੈ ਕੋਈ ਕਿ ਨਹੀਂ ਹੈ?
ਕਹਿੰਦੇ ਤੇਰੀ ਬੇਟੀ ਦੀ ਡੈੱਡ ਬਾਡੀ ਇੱਥੋਂ ਖੜਨੀ ਆ, ਤੇ ਦੋ ਦਿਨ ਉਹਨਾਂ ਨੇ ਮੇਰੀ ਬੇਟੀ ਦੀ ਡੈੱਡ ਬਾਡੀ ਏਰੀਆ ਗੁਰੂ ਨਾਨਕ ਹਸਪੀਟਲ ਵਿੱਚ ਰਹਿਣ ਦਿੱਤੀ ਜਾਣ ਬੁੱਝ ਕੇ ਹੀ ਮੇਰੀ। ਇਸ ਕਰਕੇ ਤੇ ਮੈਨੂੰ ਪੁਲਿਸ ਵਾਲੇ ਦਬਕੇ ਮਾਰਦੇ ਆ। ਮੈਂ ਜਾਂਦਾ ਵਾਂ ਤੇ ਕਹਿੰਦੇ ਆ ਵੀ ਤੁਸੀਂ ਰਾਜੀਨਾਮਾ ਕਰੋ।
ਮਤਲਬ ਡਰਾਉਣਾ ਧਮਕਾਉਣਾ ਸ਼ੁਰੂ ਕਰ, ਜੇ ਤੂੰ ਕੋਈ ਆਪਣੇ ਘਰ ਦੇ ਸਾਹਮਣੇ ਗੱਲ ਰੱਖੀ, ਤੇਰੇ ਘਰਦਿਆਂ, ਤੇਰੇ ਭਰਾ ਨੂੰ, ਤੇਰੀ ਸਿਸਟਰ ਨੂੰ ਮੈਂ ਮਾਰ ਦੂੰਗਾ।
ਇੱਕ ਸਰਪੰਚ ਦਾ ਸਾਲਾ ਐਸ ਪੀ ਆ ਜੀ ਜੰਮੂ 'ਚ, ਕਹਿੰਦੇ ਵੀ ਤੈਨੂੰ ਆਪਾਂ ਜੰਮੂ ਖੜ ਕੇ ਇੱਥੋਂ ਚੁਕਵਾ ਕੇ ਤੇ ਜੰਮੂ ਲੈ ਖੜ ਕੇ ਤੇ ਉੱਥੇ ਤੇਰਾ ਐਨਕਾਊਂਟਰ ਕਰਵਾ ਕੇ ਕਹਿਣਾ ਵੀ ਇਹ ਅੱਤਵਾਦੀ ਇੱਧਰ ਆਏ ਦਾ ਵਾ ਜੀ। ਛੇ ਤਰੀਕ ਤੀਜੇ ਮਹੀਨੇ ਦੀ ਐਪਲੀਕੇਸ਼ਨ ਇਹਨਾਂ ਨੂੰ ਦੇ ਕੇ ਆਇਆ ਦਾ ਜੀ, ਕੋਈ ਕਾਰਵਾਈ ਨਹੀਂ ਕੀਤੀ, ਕਿਉਂਕਿ ਉਹਦੀ ਆਤਮਾ ਨੂੰ ਸ਼ਾਂਤੀ ਤਾਂ ਹੀ ਮਿਲੇਗੀ ਜੀ ਇਹ ਬੰਦਾ ਅੰਦਰ ਜਾਏਗਾ ਜੀ।
ਯੂਜ਼ ਕਰਨਾ ਸ਼ੁਰੂ ਕਰ ਦਿੰਦਾ, ਮਤਲਬ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ।
Bol Punjab tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੰਦੀਪ ਸਿੰਘ। ਪਿਛਲੇ ਦਿਨਾਂ ਤੋਂ ਧਰਮ ਪ੍ਰਚਾਰਕਾਂ ਦਾ, ਪਾਸਟਰ ਦਾ ਮੁੱਦਾ ਇੰਨਾ ਗਰਮਾਇਆ ਹੋਇਆ ਕਿ ਵੱਖ-ਵੱਖ ਜਗ੍ਹਾ ਤੋਂ ਵੱਖ-ਵੱਖ ਲੋਕਾਂ ਦੀਆਂ ਬੇਨਤੀਆਂ ਆ ਰਹੀਆਂ ਨੇ ਕਿ ਉਹਨਾਂ ਨਾਲ ਵੀ ਉਤਪੀੜਨ ਹੋਇਆ, ਉਹਨਾਂ ਦਾ ਵੀ ਸ਼ੋਸ਼ਣ ਕੀਤਾ ਗਿਆ। ਤੇ ਸਮਾਜ ਵਿੱਚ ਵੀ ਇਹ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ ਕਿ ਕਿਵੇਂ ਧਰਮ ਪ੍ਰਚਾਰਕ ਬਣ ਕੇ ਕੁਝ ਸਵਾਰਥੀ ਲੋਕਾਂ ਵੱਲੋਂ ਬਾਕੀ ਲੋਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਤੇ ਜਿਨ੍ਹਾਂ ਦੀ ਕੋਈ ਸੁਣਵਾਈ ਵੀ ਨਹੀਂ ਹੁੰਦੀ, ਕਿਉਂਕਿ ਉਹਨਾਂ ਨਾਲ ਹਰ ਤਰ੍ਹਾਂ ਦੀ ਪਾਵਰ ਜੁੜੀ ਹੁੰਦੀ ਆ, ਲੋਕਾਂ ਦਾ ਸਮੂਹ ਜੁੜਿਆ ਹੁੰਦਾ। ਪਰ ਕਦੋਂ ਤੱਕ ਇਹ ਮੁੱਦੇ ਐਂ ਚੱਲਦੇ ਰਹਿਣਗੇ? ਇਨਸਾਫ ਦੀ ਕਦੋਂ ਤੱਕ ਗੁਹਾਰ ਆਮ ਲੋਕ ਲਾਉਂਦੇ ਰਹਿਣਗੇ? ਤੇ ਇਸੇ ਤਰ੍ਹਾਂ ਦਾ ਹੁਣ ਇੱਕ ਸੰਵੇਦਨਸ਼ੀਲ ਮੁੱਦਾ ਸਾਹਮਣੇ ਆਇਆ ਕਿ ਕਿਵੇਂ ਇੱਕ ਪਾਸਟਰ ਵੱਲੋਂ ਇੱਕ ਕੁੜੀ ਨੂੰ ਗੁੰਮਰਾਹ ਕਰਕੇ, ਡਰਾ ਧਮਕਾ ਕੇ ਉਹਦਾ ਸ਼ੋਸ਼ਣ ਕੀਤਾ ਜਾਂਦਾ ਤੇ ਹਲੇ ਤੱਕ ਕੋਈ ਬਣਦੀ ਕਾਰਵਾਈ ਜਾਂ ਬਣਦਾ ਇਨਸਾਫ ਉਹ ਕੁੜੀ ਨੂੰ ਨਹੀਂ ਮਿਲਿਆ। ਹਾਲਾਂਕਿ ਉਹ ਕੁੜੀ ਇਸ ਦੁਨੀਆ ਤੋਂ ਵੀ ਜਾ ਚੁੱਕੀ ਆ, ਪਰ ਫਿਰ ਵੀ ਉਸ ਦੇ ਨਾਲ ਇਨਸਾਫ ਨਹੀਂ ਹੋ ਰਿਹਾ। ਇਸ ਬਾਰੇ ਖੁੱਲ੍ਹ ਕੇ ਗੱਲ ਕਰਾਂਗੇ ਸ਼ਿਵ ਸੈਨਾ ਦੇ ਆਗੂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨਾਲ ਤੇ ਉਹਨਾਂ ਤੋਂ ਜਾਣਾਂਗੇ ਕਿ ਅਸਲ 'ਚ ਇਹ ਮੁੱਦਾ ਹੈ ਕੀ ਤੇ ਹੁਣ ਇਸ ਮੁੱਦੇ ਦੇ ਹੋ ਕੀ ਰਿਹਾ।
ਸਵਾਗਤ ਹੈ ਸਰ।
Thank you ਜੀ, ਤੁਹਾਡਾ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ ਜੀ।
ਪਹਿਲਾਂ ਤੁਸੀਂ ਖੁੱਲ੍ਹ ਕੇ ਸਾਨੂੰ ਦੱਸੋ ਕਿ ਕੇਸ ਹੈ ਕੀ ਤੇ ਹੁਣ ਚੱਲ ਕੀ ਰਿਹਾ ਇਸ ਕੇਸ ਵਿੱਚ?
ਦੇਖੋ, ਦੋ ਹਜ਼ਾਰ ਤੇਈ ਦਾ ਕੇਸ ਹੈ, ਥਾਣਾ ਦੀਨਾ ਨਗਰ, ਗੁਰਦਾਸਪੁਰ ਦੇ ਕਰੀਬ ਥਾਣਾ ਦੀਨਾ ਨਗਰ। ਇੱਕ ਘਟਨਾ ਹੈ, ਇੱਕ ਕੁੜੀ, ਇੱਕ ਬੱਚੀ ਜਿਹੜੀ ਕਿ ਦੋ ਹਜ਼ਾਰ ਤੇਈ ਚ ਲਾਸਟ ਈਅਰ ਹੁੰਦਾ ਬੀ ਸੀ ਏ ਦਾ ਤੇ ਪੜ੍ਹਦੀ ਹੁੰਦੀ ਹੈ, ਤੇ ਉਹਦੇ ਵਿੱਚ ਉਹ ਕ੍ਰਿਸਚਨ ਧਰਮ ਨਾਲ ਸੰਬੰਧ ਰੱਖਦੀ ਹੈ ਕੁੜੀ ਉਹ, ਤੇ ਦੀਨਾ ਨਗਰ ਚਰਚ ਜਾਂਦੀ ਹੈ। ਤੇ ਉੱਥੇ ਉਹ ਤੋਂ ਬਾਅਦ ਇੱਕ ਜਸ਼ਨ ਗਿੱਲ ਦਾ ਨਾਂ ਦਾ ਬੰਦਾ, ਜਿਹਦੀ ਚਰਚ ਗੁਰਦਾਸਪੁਰ ਹੈ ਤੇ ਇੱਕ ਜੰਮੂ ਹੈ, ਤੇ ਉਹ ਬੰਦਾ ਉੱਥੇ ਚਰਚ ਲਈ ਪ੍ਰੇਅਰ ਕਰਨ ਜਾਂਦਾ ਦੀਨਾ ਨਗਰ, ਤੇ ਉਹ ਦੀਨਾ ਨਗਰ ਚੋਂ ਕੁੜੀ ਨਾਲ ਮਿਲਦਾ, ਕਹਿੰਦਾ ਤੂੰ ਵੀ ਚਰਚ ਦੀਨਾ ਨਗਰ 'ਚ ਜਾਂਦੇ ਹੋ ਤੁਸੀਂ, ਮੇਰੀ ਗੁਰਦਾਸਪੁਰ ਚਰਚ ਆਓ, ਤੁਸੀਂ ਗੁਰਦਾਸਪੁਰ ਦੇ ਰਹਿਣ ਵਾਲੇ, ਤੁਸੀਂ ਗੁਰਦਾਸਪੁਰ ਚਰਚ ਆਓ। ਚਰਚ ਗੱਲ ਕਰਦੇ, ਉਹ ਤੋਂ ਬਾਅਦ ਚ ਉਹ ਕੁੜੀ ਚਰਚ ਜਾਣਾ ਸ਼ੁਰੂ ਕਰ ਦਿੰਦੀ ਹੈ ਗੁਰਦਾਸਪੁਰ, ਦੀਨਾ ਨਗਰ ਛੱਡ ਚੁੱਕੀ ਹੁੰਦੀ ਹੈ, ਮਤਲਬ ਪੜ੍ਹਦੀ ਦੀਨਾ ਨਗਰ ਹੈ। ਤੇ ਚਲੋ ਜਦੋਂ ਗੁਰਦਾਸਪੁਰ ਜਾਂਦੇ ਜਾਂਦੇ ਚਲੋ ਕਾਫੀ ਟਾਈਮ ਹੋ ਜਾਂਦਾ, ਉਹਨੂੰ ਜਸ਼ਨ ਗਿੱਲ ਇੱਕ ਪਾਸਟਰ ਹੈ ਜਿਹੜਾ ਕ੍ਰਿਸਚਨ ਨਾਮ ਦਾ ਬੰਦਾ ਦੇ ਸੰਬੰਧ ਰੱਖਦਾ ਉਹਦੇ ਨਾਲ। ਉਹ ਤੋਂ ਬਾਅਦ 'ਚ ਜਦੋਂ ਗੱਲ ਕਰਦੇ ਉਹਨੂੰ ਕੁੜੀ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦਾ, ਕਿ ਕਮੈਂਟ WhatsApp ਤੇ ਕਮੈਂਟ ਜਾਂ ਗੱਲ ਕਰਨਾ ਸ਼ੁਰੂ ਕਰ ਦਿੰਦਾ ਵੀ ਤੂੰ ਮੈਨੂੰ ਪਸੰਦ ਲੱਗਦੀ ਹੈ, ਮਤਲਬ ਇਦਾਂ ਦੀਆਂ ਗੱਲਾਂ ਜਿਹੜੀ ਮੀਡੀਆ ਰਾਹੀਂ ਮੈਂ ਦੱਸ ਵੀ ਨਹੀਂ ਸਕਦਾ। ਤੇ ਕੁੜੀ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੰਦਾ ਉਹ ਬੰਦਾ, ਤੇ ਟੌਰਚਰ ਕਰਨ ਤੋਂ ਬਾਅਦ ਉਹ ਕੁੜੀ ਨਾਲ ਮਤਲਬ ਡਰਾਉਣਾ ਧਮਕਾਉਣਾ ਸ਼ੁਰੂ ਕਰ, ਜੇ ਤੂੰ ਕੋਈ ਆਪਣੇ ਘਰ ਦੇ ਸਾਹਮਣੇ ਗੱਲ ਰੱਖੀ, ਤੇਰੇ ਘਰਦਿਆਂ, ਤੇਰੇ ਭਰਾ ਨੂੰ, ਤੇਰੀ ਸਿਸਟਰ ਨੂੰ ਮੈਂ ਮਾਰ ਦੂੰਗਾ। ਜਸ਼ਨ ਗਿੱਲ ਜਿਹੜਾ ਪਾਸਟਰ ਸੀਗਾ। ਚਲੋ ਕੁੜੀ ਨੇ ਡਰਦੀ ਰਹੀ, ਚੁੱਪ ਰਹੀ, ਕੁੜੀ ਦਾ ਮਾਈਂਡ ਵਾਸ਼ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੁੜੀ ਨਾਲ ਯੂਜ਼ ਕਰਨਾ ਸ਼ੁਰੂ ਕਰ ਦਿੰਦਾ, ਮਤਲਬ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ। ਕੁੜੀ ਡਰਦੀ ਆਪਣੇ ਘਰ ਨਹੀਂ ਦੱਸਦੀ ਕਿ ਪਾਸਟਰ ਇਹ ਮੇਰੇ ਨਾਂ ਦੀ ਬਦਨਾਮੀ ਹੋਈ, ਕੱਲ੍ਹ ਮੇਰਾ ਵਿਆਹ ਹੋਣਾ ਤੇ ਮੇਰੇ ਬਾਪ ਦੀ ਬਦਨਾਮੀ ਹੋਊਗੀ। ਤੇ ਉਹ ਤੋਂ ਬਾਅਦ ਚ ਪਾਸਟਰ ਨੇ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ। ਕੁੜੀ ਪ੍ਰੈਗਨੈਂਟ ਹੋ ਜਾਂਦੀ, ਜਦੋਂ ਆਪਣੇ ਘਰ ਦੱਸਦੀ ਹੈ, ਕਿਹਨੂੰ ਦੱਸਦੀ? ਆਪਣੀ ਛੋਟੀ ਭੈਣ ਨੂੰ ਦੱਸਦੀ ਹੈ ਕਿ ਮੇਰੇ ਨਾਲ ਆਹ ਕੁਛ ਪਾਸਟਰ ਨੇ ਕੀਤਾ ਗਿਆ, ਜਸ਼ਨ ਗਿੱਲ ਪਾਸਟਰ ਜੋ ਕਿ ਗੁਰਦਾਸਪੁਰ ਦਾ ਹੈ। ਤੇ ਉਹ ਤੋਂ ਬਾਅਦ ਦੀ ਗੱਲ ਜਦੋਂ ਸ਼ੁਰੂ ਕਰਦੇ ਆ, ਉਹ ਆਪਣੀ ਮਾਂ ਨੂੰ ਦੱਸਦੀ, ਛੋਟੀ ਭੈਣ, ਮਾਂ ਨੇ ਫਾਦਰ ਸਾਹਿਬ ਨੂੰ ਦੱਸਿਆ ਵੀ ਪ੍ਰੈਗਨੈਂਟ ਹੋ ਗਈ। ਉਹ ਤੋਂ ਬਾਅਦ ਜਦੋਂ ਹਸਪੀਟਲ ਦਾ ਰੁਖ ਕਰਦੇ ਆ ਜਾਣ ਦਾ, ਉਹ ਕੁੜੀ ਦਾ ਅਬੋਰਸ਼ਨ ਕਰਾਉਣ, ਅਬੋਰਸ਼ਨ ਹੋ ਜਾਂਦਾ। ਉਹ ਤੋਂ ਬਾਅਦ ਕੁੜੀ ਦੀ ਬਲੀਡਿੰਗ ਸ਼ੁਰੂ ਹੋ ਜਾਂਦੀ ਹੈ। ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਉਹਦੇ ਪੇਨ ਸ਼ੁਰੂ ਹੋ ਜਾਂਦਾ। ਉਹ ਤੋਂ ਬਾਅਦ ਅੰਦਰ ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਪੇਟ ਦੇ ਅੰਦਰ ਕੋਈ ਐਦਾਂ ਦੀ ਇਨਫੈਕਸ਼ਨ ਹੁੰਦੀ। ਉਹ ਕੁੜੀ ਜਿਹੜਾ ਜਸ਼ਨ ਗਿੱਲ ਦੇ ਰਾਹੀਂ ਅਬੋਰਸ਼ਨ ਕਰਾਇਆ ਸੀਗਾ, ਉਹ ਤੋਂ ਬਾਅਦ ਉਹ ਕੁੜੀ ਦਾ ਇਸ ਦੁਨੀਆ 'ਚ ਨਹੀਂ ਹੈ। ਮਤਲਬ ਉਹ ਕੁੜੀ ਅੱਜ ਉਹਦੇ ਫਾਦਰ ਸਾਹਿਬ ਉਹਦੇ ਘਰ ਦੇ ਦੋ ਸਾਲ ਹੋ ਗਏ ਪੁਲਿਸ ਦੇ ਚੱਕਰ ਕੱਢਦੇ ਕੱਢਦਿਆਂ, ਮਤਲਬ ਐਸਐਸਪੀ ਦਫ਼ਤਰ ਗੁਰਦਾਸਪੁਰ, ਦੀਨਾ ਨਗਰ ਦੇ, ਮਤਲਬ ਦੋ ਸਾਲ 'ਚ ਉਹ ਬੰਦਾ ਅਰੈਸਟ ਨਹੀਂ ਕੀਤਾ। ਅੱਜ ਉਹ ਬੰਦਾ ਕੋਰਟ ਨੇ ਪੀਓਬੀ ਡਿਕਲੇਅਰ ਕਰ ਦਿੱਤਾ ਗਿਆ। ਉਹ ਪੁਲਿਸ ਨੂੰ ਪਤਾ ਹੈ ਬੰਦਾ ਕਿੱਥੇ ਰਹਿ ਰਿਹਾ, ਬੰਦਾ ਜੰਮੂ ਰਹਿ ਰਿਹਾ, ਗੁਰਦਾਸਪੁਰ ਰਾਤ ਨੂੰ ਆਉਂਦਾ, ਸਵੇਰ ਵਾਪਸ ਚਲਾ ਜਾਂਦਾ, ਤੇ ਜੰਮੂ ਤੋਂ ਆਪਣੀ ਕੁੜੀ ਨੂੰ ਛੱਡਣ ਜਾਂਦਾ ਏਅਰਪੋਰਟ ਤੇ, ਜੰਮੂ ਏਅਰਪੋਰਟ ਤੋਂ ਫਲਾਈਟ ਹੁੰਦੀ ਉਹਦੀ ਅਮਰੀਕਾ ਦੀ, ਚੜਾਉਣ ਵਾਸਤੇ ਜਾਂਦਾ, ਉਹ ਵੀ ਪਤਾ ਹੁੰਦਾ ਉਹਨੂੰ ਪੁਲਿਸ ਨੂੰ, ਦੀਨਾ ਨਗਰ ਪੁਲਿਸ ਨੂੰ। ਯਾਨੀ ਇੰਸਪੈਕਟਰ ਤੇ ਮੁਨਸੀ ਜਿਹੜਾ ਉੱਥੋਂ ਦਾ ਇੰਚਾਰਜ ਹੈ, ਕੁੜੀ ਦੇ ਬਾਪ ਤੇ ਦਬਾਅ ਬਣਾਇਆ, ਤੂੰ ਫੈਸਲਾ ਕਰ ਲੈ, ਨਹੀਂ ਤੈਨੂੰ ਤੇਰਾ ਕਾਊਂਟਰ ਕਰ ਦਾਂਗੇ, ਤੇਰੇ ਬੇਟੇ ਨੂੰ ਚਿੱਟੇ ਦੇ ਕੇਸ 'ਚ ਅੰਦਰ ਪਾ ਦਾਂਗੇ। ਮਤਲਬ ਡੀਐਸਪੀ ਕ੍ਰਾਈਮ, ਐਸਪੀ ਜੰਮੂ ਐਡਾ ਕਿ ਇਹਨਾਂ ਤੇ ਦਬਾਅ ਬਣਾਤਾ ਕਿ ਇਹ ਬੰਦੇ ਘਰ ਤੋਂ ਬੇਘਰ ਹੋ ਚੁੱਕੇ ਆ, ਕਿ ਗੁਰਦਾਸਪੁਰ ਛੱਡ ਕੇ ਅੱਜ ਅੰਮ੍ਰਿਤਸਰ ਪਹੁੰਚਦੇ, ਉੱਥੇ ਜਾ ਕੇ ਰੋਜੀ ਰੋਟੀ ਕਮਾਉਣ ਲਈ ਕੰਮ ਤਾਂ ਕਰਨਾ ਹੀ ਸੀਗਾ, ਉੱਥੇ ਅੱਜ ਈ ਰਿਕਸ਼ਾ ਚਲਾਉਂਦੇ ਨੇ।
ਮਤਲਬ ਅਸਲੀ ਦੋਸ਼ੀ ਨੂੰ ਫੜਨ ਦੀ ਬਜਾਏ ਉਲਟਾ ਜਿਹੜੇ ਜਿਨ੍ਹਾਂ ਤੇ ਉਤਪੀੜਨ ਹੋਇਆ ਤੇ ਉਹਨਾਂ ਤੇ ਉਲਟਾ ਦਬਾਅ ਬਣਾਇਆ ਜਾ ਰਿਹਾ।
ਬਿਲਕੁਲ, ਉਹਦੇ ਉਲਟਾ ਦਬਾਅ ਬਣਾ ਰਿਹਾ। ਇੰਨਾ ਕੁ ਟੌਰਚਰ, ਮੈਂਟਲੀ ਅਪਸੈਟ ਕਰਤਾ ਕਿ ਗੁਰਦਾਸਪੁਰ ਆਪਣਾ ਘਰ ਵੇਚ ਕੇ ਦੂਜੀ ਸਾਈਡ ਸ਼ਹਿਰ 'ਚ ਸ਼ਿਫਟ ਹੋ ਜਾਂਦੇ ਆ। ਬੰਦੇ ਦਾ ਕਿੱਡਾ ਕਾਰੋਬਾਰ ਤੇ ਇਹਨਾਂ ਦਾ ਉਹ ਵੀ ਖਤਮ ਹੋ ਗਿਆ, ਮਿੱਟੀ ਰੋਲਤਾ। ਮਤਲਬ ਇੱਕ ਜਸ਼ਨ ਗਿੱਲ ਆਰਾਮ ਦੀ ਐਸ਼ ਦੀ ਜ਼ਿੰਦਗੀ ਜੀ ਰਿਹਾ ਜੰਮੂ 'ਚ, ਤੇ ਪੁਲਿਸ ਨੂੰ ਪਤਾ ਏ ਵੀ ਕਿੱਥੇ ਕੀ ਕਰਦਾ, ਪਰ ਉਹ ਪੁਲਿਸ ਅਰੈਸਟ ਨਹੀਂ ਕਰਦੀ। ਗੁਰਦਾਸਪੁਰ ਪੁਲਿਸ ਤੇ ਦੀਨਾ ਦੀਨਾ ਨਗਰ ਦੇ ਪੁਲਿਸ ਅਰੈਸਟ ਨਹੀਂ ਕਰ ਰਹੀ ਉਸ ਚੀਜ਼ ਉਸ ਬੰਦੇ ਨੂੰ, ਇੱਕ ਜਿਹੜਾ ਬਲਾਤਕਾਰੀ ਹੈ। ਉਲਟਾ ਕੁੜੀ ਦੇ ਬਾਪ ਤੇ ਐਡਾ ਕੁ ਦਬਾਅ ਬਣਾ ਕੇ ਰੱਖੇ ਕਿ ਫੈਸਲਾ ਕਰ ਲੈਣੀ, ਤੇਰਾ ਇਲਜ਼ਾਮ ਬੁਰਾ ਹੋਊਗਾ, ਪਰ ਐਦਾਂ ਦਾ ਕੁਝ ਨਹੀਂ ਸਾਹਮਣੇ ਆਇਆ ਕਿ ਉਹਨੂੰ ਅਰੈਸਟ ਕੀਤਾ ਜਾਵੇ। ਅੱਜ ਅਸੀਂ ਮੀਡੀਆ ਰਾਹੀਂ ਪ੍ਰੈਸ ਕੀਤੀ, ਸੈਕਟਰ ਸਤਾਈ ਪ੍ਰੈਸ ਕਲੱਬ 'ਚ ਸਾਨੂੰ ਗੁਰਦਾਸਪੁਰ ਤੋਂ ਬਹੁਤ ਫੋਨ ਆ ਰਹੇ ਕਿ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਉਸ ਟਾਈਮ ਤੇ ਤੁਸੀਂ ਸੁੱਤੇ ਪਏ ਸੀ, ਉਸ ਟਾਈਮ ਸਾਡੀ ਕਿਉਂ ਨਹੀਂ ਹੈਲਪ ਕੀਤੀ। ਅੱਜ ਬੰਦੇ ਨੇ ਚੰਡੀਗੜ੍ਹ ਦਾ ਰੁਖ ਕੀਤਾ। ਸੋਮਵਾਰ ਅਸੀਂ ਡੀਜੀਪੀ ਦਫ਼ਤਰ ਜਾਵਾਂਗੇ, ਸੋਮਵਾਰ ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਦਾ ਕਿ ਜਿਹੜੇ ਪੁਲਿਸ ਅਧਿਕਾਰੀਆਂ ਸਾਨੂੰ ਟੌਰਚਰ ਕੀਤਾ, ਵਿਦ ਸਰਪੰਚ ਤੋਂ ਲੈ ਕੇ ਕਾਫੀ ਸਾਰੇ ਨਾਂ ਨੇ, ਮੈਂ ਮੀਡੀਆ ਰਾਹੀਂ ਤੁਹਾਡੇ ਸ਼ੇਅਰ ਕਰ ਦਾਂਗਾ। ਉਹ ਬੰਦੇ ਮਤਲਬ ਇੰਨਾ ਕੁ ਪਰੇਸ਼ਾਨ ਕੀਤਾ ਇਹ ਬੰਦੇ ਨੂੰ, ਗੱਲ ਹੀ ਛੱਡ ਦੋ। ਮਤਲਬ ਉਹ ਬੰਦਾ ਅਰੈਸਟ ਤਾਂ ਕੀਤਾ ਨਹੀਂ, ਉਲਟਾ ਇਹਨਾਂ ਤੇ ਦਬਾਅ ਪਾਉਣ ਦੀ ਬਜਾਏ ਮੈਂ ਕਹਿੰਦਾ ਕਿੱਡਾ ਕੁ ਵੱਡਾ ਕਹਿ ਸਕਦੇ ਉਹਨੂੰ, ਕਿੱਡਾ ਕੁ ਮਹਾਰਾਜਾ ਹੋਊਗਾ ਜਿਹਨੂੰ ਅਰੈਸਟ ਨਹੀਂ ਕਰ ਰਹੀ ਪੁਲਿਸ, ਕਿੰਨੀ ਕੁ ਪੁਲਿਸ ਡਰ ਰਹੀ ਉਹ ਤੋਂ। ਚਲੋ ਬਲਜਿੰਦਰ ਵਰਗੇ ਪਾਸਟਰ ਜੇਲ੍ਹ ਭੇਜਤੇ, ਚਲੋ ਇਹ ਵੀ ਬਹੁਤੀ ਵੱਡੀ ਗੱਲ ਨਹੀਂ, ਅੱਜ ਨਹੀਂ ਕੱਲ, ਕਿਉਂਕਿ ਮਾਮਲਾ ਮੇਰੇ ਕੋਲ ਤਾਂ ਤਕਰੀਬਨ ਛੇ ਤੋਂ ਸੱਤ ਦਿਨ ਪਹਿਲਾਂ ਆਇਆ ਸੀਗਾ, ਬੀਜੀ ਸੀਗੇ, ਦੂਜੇ ਕੇਸ ਲੱਗੇ ਸੀਗੇ, ਹੁਣ ਆਇਆ ਸਾਹਮਣੇ। ਹੁਣ ਉਹ ਵੀ ਅੱਜ ਤੋਂ ਦਸ ਤੋਂ ਬਾਰਾਂ ਦਿਨ ਚ ਉਹ ਵੀ ਜੇਲ੍ਹ 'ਚ ਸੜੇਗਾ। ਔਰ ਵਾਅਦਾ ਦਵਾਉਣਾ ਪਰਿਵਾਰ ਨੂੰ, ਹੌਸਲਾ ਦਵਾਉਣਾ ਕਿ ਮੈਂ ਤੁਹਾਡੇ ਨਾਲ ਆ, ਮੇਰੀ ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਮੇਰੇ ਨਾਲ ਹੈ, ਪੂਰਾ ਇਹਨਾਂ ਨੂੰ ਇਨਸਾਫ ਦਵਾ ਕੇ ਛੱਡਾਂਗੇ।
ਜਿਵੇਂ ਤੁਸੀਂ ਦੱਸਿਆ ਕਿ ਐਫ ਆਈ ਆਰ ਹੋ ਗਈ ਹੈ ਉਸ ਪਾਸਟਰ ਤੇ, ਤੇ ਕਿੰਨੇ ਸਾਲ ਬਾਅਦ ਇਹ ਐਫ ਆਈ ਆਰ ਹੋਈ ਹੈ?
ਘੱਟੋ ਘੱਟ ਤਿੰਨ ਮਹੀਨੇ ਲੱਗ ਗਏ ਐਫ ਆਈ ਆਰ ਹੋਣ ਨੂੰ, ਦੋ ਹਜ਼ਾਰ ਤੇਈ ਦਾ ਮਾਮਲਾ ਹੈ, ਘੱਟੋ ਘੱਟ ਜੂਨ ਜੁਲਾਈ ਦੀ ਗੱਲ ਹੈ, ਤੇ ਕੁੜੀ ਦੀ ਡੈਥ ਮਈ ਜਾਂ ਅਪ੍ਰੈਲ ਚ ਹੁੰਦੀ ਹੈ।
ਤੇ ਇਹ ਜਿਹੜੀ ਤਿੰਨ ਮਹੀਨੇ ਬਾਅਦ ਹੀ ਐਫ ਆਈ ਆਰ ਹੋਈ ਆ, ਇਹ ਕਿੰਨਾ ਰਿਗੜਨਾ ਪਿਆ ਜਾਂ ਕਿੱਥੇ ਕਿੱਥੇ ਜਾਣਾ ਪਿਆ ਐਫ I R?
ਦਰ ਦਰ ਦੀਆਂ ਠੋਕਰਾਂ ਖਾ ਕੇ ਉਹ ਵੀ ਐਫ ਆਈ ਦਰਜ ਹੁੰਦੀ ਹੈ, ਤਿੰਨ ਸੌ ਛਿਹੱਤਰ ਦੀ ਹੋ ਗਈ, ਰੇਪ ਮਾਮਲਾ ਦਰਜ ਹੋ ਗਿਆ, ਤੇ ਤਿੰਨ ਸੌ ਚਾਰ ਬਟਾ ਏ ਯਾਨੀ ਹਾਦਸਾ ਮਰਡਰ ਬਣਾ ਦਿੱਤਾ ਗਿਆ ਕਿ ਐਡਾ ਕੁ ਬੰਦੇ ਨੇ ਪੈਸਾ ਖਿਲਾਤਾ ਉਹਨਾਂ ਨੂੰ ਕਿ ਹਾਦਸਾ ਮਰਡਰ ਹੀ ਬਣਾਤਾ। ਕਮਾਲ ਆ, ਡਾਕਟਰਾਂ ਦੇ ਡਾਕਟਰ ਵੀ ਹੈ, ਪੁਲਿਸ ਵੀ ਇਨਵੋਲਵਮੈਂਟ ਹੈ ਵਿੱਚ, ਕਿ ਯਾਰ ਤੁਹਾਡਾ ਦਿਨ ਧਰਮ ਹੈ ਕੋਈ ਕਿ ਨਹੀਂ ਹੈ, ਕਿ ਇੱਕ ਗਰੀਬ ਦਾ ਪਰਿਵਾਰ ਤੁਸੀਂ ਰੋਲ ਕੇ ਉਹਨੂੰ ਇਨਸਾਫ ਦੀ ਮੰਗ ਕਰਦਾ, ਤੁਸੀਂ ਕਿੱਥੇ ਭੁਗਤੋਗੇ? ਆਖਿਰ ਨੂੰ ਉੱਪਰ ਵਾਲਾ ਤਾਂ ਦੇਖ ਹੀ ਰਿਹਾ ਨਾ।
ਉਸ ਮੈਂ ਕਹਿੰਦਾ ਉਸ ਉਸਦਾ ਬੇੜਾ ਗਰਕ ਹੋ ਗਿਆ ਜਸ਼ਨ ਗਿੱਲ ਦਾ, ਜਿਹਨੇ ਇੱਥੇ ਸਾਰਾ ਪਰਿਵਾਰ ਖਿਲਾਰ ਕੇ ਰੱਖ ਦਿੱਤਾ। ਕਿੱਥੋਂ ਤੋਂ ਕਿੱਥੇ ਪਹੁੰਚ ਗਏ, ਕਿਹੜੇ ਦਰ ਦੀਆਂ ਠੋਕਰਾਂ ਨਹੀਂ ਖਾਈਆਂ ਬੰਦਿਆਂ ਨੇ, ਐਸਪੀ ਦੀਆਂ, ਡੀਐਸਪੀ ਦੀਆਂ, ਮਤਲਬ ਹਰ ਤਰ੍ਹਾਂ ਦੀਆਂ ਇਹਨਾਂ ਨੇ ਕੱਢ ਲੀਕਾਂ ਕੱਢ ਚੁੱਕੇ, ਕੋਈ ਇਨਸਾਫ ਨਹੀਂ ਮਿਲਿਆ। ਅੱਜ ਚੰਡੀਗੜ੍ਹ ਦਾ ਰੁਖ ਕੀਤਾ ਇਹਨਾਂ ਨੇ, ਡੀਜੀਪੀ ਦਫ਼ਤਰ ਜਾਵਾਂਗੇ, ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਉਹ ਬੰਦੇ ਜਿਹੜੇ ਪੁਲਿਸ ਅਧਿਕਾਰੀ ਨੂੰ ਸਸਪੈਂਡ ਕਰਾਵਾਂਗੇ, ਕਿਉਂਕਿ ਉਹਨਾਂ ਨੇ ਇਹਨਾਂ ਨੂੰ ਟੌਰਚਰ ਕੀਤਾ ਵੀ ਫੈਸਲਾ ਕਰਨ ਤੇ ਮਜਬੂਰ ਕਰਦੇ ਹੋ, ਘਰ ਤੋਂ ਬੇਘਰ ਕਰ ਦਿੱਤਾ। ਕਿਉਂ? ਜੇ ਬੰਦੇ ਨੇ ਉਹਨੇ ਉਹਨੇ ਪੈਸਾ ਖਿਲਾਇਆ, ਜੇ ਅੱਜ ਸਾਡੇ ਕੋਲ ਇਹਨਾਂ ਕੋਲ ਪੈਸਾ ਹੁੰਦਾ, ਪੁਲਿਸ ਨੂੰ ਪੈਸਾ ਖਵਾਉਂਦੇ, ਫਿਰ ਅਰੈਸਟ ਕਰਦੇ ਉਹਨੂੰ? ਮੇਰਾ ਲੱਗਦਾ ਫਿਰ ਤਾਂ ਅਰੈਸਟ ਕਰਨਾ ਹੀ ਸੀਗਾ, ਕਿਉਂ ਅਸੀਂ ਪੈਸਾ ਖਿਲਾ ਰਹੇ ਹਾਂ। ਪਰ ਇਹ ਬੰਦਿਆਂ ਨੇ ਅਰੈਸਟ ਨਹੀਂ ਕੀਤਾ, ਉਹਨੂੰ ਪੈਸਾ ਜਾ ਰਿਹਾ ਕਿਉਂਕਿ ਪੁਲਿਸ ਨੂੰ ਦੀਨਾ ਨਗਰ ਨੂੰ, ਇਹੀ ਕਹਿ ਸਕਦੇ ਹਾਂ।
ਲੜਕੀ ਦੇ ਪਿਤਾ ਨਾਲ ਤੁਹਾਡੀ ਕਿਵੇਂ ਮੁਲਾਕਾਤ ਹੋਈ ਜਾਂ ਕਿਸ ਹਾਲਤ 'ਚ ਪਹੁੰਚੇ ਤੁਹਾਡੇ ਕੋਲ ਲੜਕੀ ਦੇ?
ਮੇਰੇ ਕੋਲ ਜੀ ਜਦੋਂ ਬਲਜਿੰਦਰ ਪਾਸਟਰ ਵਾਲਾ ਕੇਸ ਸੀਗਾ, ਉਸ ਟਾਈਮ ਮੈਂ ਆਪਣਾ ਮੋਬਾਈਲ ਨੰਬਰ ਬੋਲਿਆ ਸੀ ਕਿਸੇ ਚੈਨਲ ਰਾਹੀਂ ਔਨ ਏਅਰ ਤੇ, ਤਿੰਨ ਚਾਰ ਹੋਰ ਚੈਨਲ ਤੇ ਪ੍ਰੈਸ ਤੇ ਨੰਬਰ ਬੋਲਿਆ ਸੀ। ਇਹ ਮੇਰੇ ਨਾਲ ਟੱਚ ਚ ਆਏ, ਕਹਿੰਦਾ ਭਾਈ ਸਾਹਿਬ ਮੈਨੂੰ ਇਨਸਾਫ ਚਾਹੀਦਾ, ਰੋਣ ਲੱਗ ਗਏ। ਮੈਂ ਕਿਹਾ ਭਾਈ ਸਾਹਿਬ ਜਿੱਥੋਂ ਤੱਕ ਮੇਰੇ ਤੋਂ ਹੈਲਪ ਹੋਈ ਤੁਹਾਡੀ ਕਰਾਂਗਾ। ਮੇਰੇ ਤੇ ਬਹੁਤ ਮਾਣ ਲੈ ਕੇ ਮੇਰੇ ਕੋਲ ਪਹੁੰਚੇ ਨੇ ਤੇ ਮੈਂ ਇਹਨਾਂ ਨੂੰ ਇਨਸਾਫ ਦਵਾ ਕੇ ਛੱਡਾਂਗਾ। ਇਹਨਾਂ ਨੂੰ ਜਿੰਨਾ ਵੱਧ ਤੋਂ ਵੱਧ ਹੋਇਆ ਉਹ ਮੁਜਰਮ ਨੂੰ ਸਜ਼ਾ ਦਵਾ ਕੇ ਛੱਡਾਂਗੇ, ਉਹਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਛਾੜਾਂਗੇ ਉਹਨੂੰ ਇੱਕ ਦੋਸ਼ੀ ਨੂੰ। ਔਰ ਜਿਹੜੀ ਤਿੰਨ ਸੌ ਚਾਰ ਧਾਰਾ ਲਈ ਉੱਥੇ ਤਿੰਨ ਸੌ ਦੋ ਧਾਰਾ ਕਰਵਾ ਕੇ ਛੱਡਾਂਗੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਕਿ ਤਿੰਨ ਸੌ ਦੋ ਧਾਰਾ ਲੱਗੀ ਜਾਵੇ, ਤਿੰਨ ਸੌ ਛਿਹੱਤਰ ਦਾ ਹੈ ਹੀ ਹੈ, ਇਹਨੂੰ ਫੜ ਕੇ ਅਰੈਸਟ ਕੀਤਾ ਜਾਵੇ, ਜੇਲ੍ਹ 'ਚ ਡੱਕਿਆ ਜਾਵੇ। ਤੇ ਬਾਕੀ ਮੈਂ ਆਪਣਾ ਨੰਬਰ ਤੁਹਾਡੇ ਚੈਨਲ ਰਾਹੀਂ ਦੇਣਾ ਚਾਹੁੰਦਾ, ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌ ਸੌ ਬਿਆਸੀ, ਇਹ ਮੇਰਾ ਨੰਬਰ ਹੈ। ਕਿਸੇ ਵੀਰ ਭੈਣ ਨੂੰ ਕੋਈ ਦੁੱਖ ਤਕਲੀਫ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਇਹ ਨਹੀਂ ਕਿ ਕ੍ਰਿਸਚਨ ਧਰਮ ਦਾ ਹੋਵੇ, ਕੋਈ ਵੀ ਧਰਮ ਦਾ ਬੰਦਾ ਹੋਵੇ, ਮੈਂ ਉਹਦੀ ਹੈਲਪ ਕਰਾਂਗਾ।
ਜਿਸ ਹਾਲਾਤ ਤੋਂ ਲੜਕੀ ਦੇ ਪਿਤਾ ਗੁਜ਼ਰ ਰਹੇ ਹਨ ਤੇ ਪੂਰਾ ਪਰਿਵਾਰ ਗੁਜ਼ਰ ਰਿਹਾ ਹੈ, ਉਹ ਤਾਂ ਹੁਣ ਉਹੀ ਜਾਣਦੇ ਨੇ, ਪਰ ਫਿਰ ਵੀ ਕੈਮਰੇ ਸਾਹਮਣੇ ਇੱਕ ਵਾਰੀ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਜੋ ਕੁਝ ਉਹਨਾਂ ਨਾਲ ਹੋਇਆ ਉਹ ਦੱਸ ਸਕਦੇ ਨੇ ਤੇ ਗੁਹਾਰ ਲਾ ਸਕਦੇ ਨੇ। ਤੇ ਲੜਕੀ ਦੇ ਪਿਤਾ ਤੋਂ ਪੁੱਛਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਕਿੰਨੀ ਉਮਰ ਸੀ ਤੁਹਾਡੀ ਲੜਕੀ ਦੀ ਜੀ?
ਮੇਰੀ ਲੜਕੀ ਦੀ ਬਾਈ ਸਾਲ ਉਮਰ ਸੀ।
ਬਸ। ਤੇ ਤੁਸੀਂ ਦੱਸੋ ਕਿ ਤੁਹਾਨੂੰ ਕਿੰਨਾ ਕੁ ਦੱਸਿਆ ਜਾਂ ਕਿੰਨਾ ਕੁ ਪਤਾ ਤੁਹਾਨੂੰ?
ਸਾਨੂੰ ਜੀ ਜਦੋਂ ਬੇਟੀ ਦਾ ਪਹਿਲੇ ਬੇਟੀ ਨਾਲ ਗਲਤ ਕੰਮ ਪਾਸਟਰ ਕਰਦਾ ਰਿਹਾ ਤੇ ਸ਼ੋਸ਼ਣ ਉਹਦਾ ਕਰਦਾ ਰਿਹਾ, ਤੇ ਬਾਅਦ 'ਚ ਜਦੋਂ ਪ੍ਰੈਗਨੈਂਟ ਹੋ ਗਈ ਆ ਤੇ ਉਦੋਂ ਵੀ ਸਾਨੂੰ ਨਹੀਂ ਪਤਾ ਚੱਲਣ ਦਿੱਤਾ ਪਾਸਟਰ ਨੇ, ਤੇ ਉਹਨੇ ਆਪਣੀ ਛੋਟੀ ਭੈਣ ਨੂੰ ਦੱਸ ਦਿੱਤਾ ਵੀ ਮੇਰੇ ਨਾਲ ਪਾਸਟਰ ਨੇ ਆਹ ਕੰਮ ਕਰਦਾ ਰਿਹਾ, ਤੇ ਕਹਿੰਦਾ ਜੇ ਤੁਸੀਂ ਆਪਣੇ ਘਰ ਦੱਸਿਆ ਤੇ ਤੇਰੇ ਪਿਓ ਨੂੰ ਤੇ ਤੇਰੇ ਭਰਾ ਨੂੰ ਮੈਂ ਜਾਨੋਂ ਮਰਵਾ ਦਿਆਂਗਾ। ਤੇ ਬਾਅਦ ਚੋਂ ਬੇਟੀ ਦੇ ਦਰਦ ਹੋਈ ਆ ਪੇਟ 'ਚ, ਤੇ ਆਪਾਂ ਉਹਨੂੰ ਹੋਸਪਿਟਲ ਗੁਰਦਾਸਪੁਰ ਲੈ ਕੇ ਗਏ ਆ ਜੀ, ਤੇ ਉੱਥੇ ਵੀ ਆ ਗਿਆ ਪਾਸਟਰ ਜਸ਼ਨ ਗਿੱਲ, ਤੇ ਸਰਪੰਚ ਡੈਨੀਅਲ ਗਿੱਲ ਤੇ ਇੱਕ ਅਣਪਛਾਤਾ ਵਿਅਕਤੀ ਸੀ। ਇਹਨਾਂ ਦੀ ਮਿਲੀ ਭੁਗਤ ਨਾਲ ਇਹਨਾਂ ਨੇ ਡਾਕਟਰਾਂ ਕੋਲੋਂ ਛੁੱਟੀ ਦਵਾਤੀ ਜੀ। ਔਰ ਡਾਕਟਰ ਦੀ ਸਲਿੱਪ ਮੇਰੇ ਕੋਲ ਆ, ਡਾਕਟਰ ਦਾ ਮੋਬਾਇਲ ਨੰਬਰ ਮੇਰੇ ਕੋਲ ਆ, ਜਿਹਦੇ ਸਲਿੱਪ ਉੱਤੇ ਉਹਨੇ ਡਿਸਚਾਰਜ ਕੀਤਾ ਵਾ। ਔਰ ਮੈਂ ਪੰਜਾਬ ਪੁਲਿਸ ਨੂੰ ਦੱਸਿਆ ਜਦ ਜਾ ਕੇ, ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਵਿੱਚ, ਇਨਕੁਆਰੀ ਵਿੱਚ ਉਹਨਾਂ ਨੇ ਕਿਹਾ ਜੀ ਇਹ ਤਾਂ ਬ- ਦੌਰੀ ਇਹ ਆਪਣੇ ਮ- ਉਸ ਟਾਈਮ ਇਹ ਡਾਕਟਰ ਹੀ ਨਹੀਂ ਆ ਜੀ। ਤੇ ਜਦੋਂ ਡਾਕਟਰ ਨਹੀਂ ਆ ਤੇ ਮੇਰੇ ਕੋਲੋਂ ਭਾਜੀ ਸਲਿੱਪ ਮੈਂ ਆਪਣੀ ਸਰਕਾਰੀ ਘਰੋਂ ਥੋੜ੍ਹਾ ਲਿਆ ਕੇ ਆ ਗਿਆ ਜੀ। ਮੋਬਾਇਲ ਨੰਬਰ ਵੀ ਜਿਹੜਾ ਡਾਕਟਰ ਨੇ ਲਿਖਿਆ ਉਹ ਮੈਂ ਥੋੜ੍ਹਾ ਲਿਖਿਆ ਜੀ। ਤੇ ਉਹਨਾਂ ਨੇ ਜੀ ਉੱਥੋਂ ਬੇਟੀ ਦੀ ਛੁੱਟੀ ਕਰਾਤੀ ਆ। ਫਿਰ ਉਹ ਜਿਹੜੀਆਂ ਦਵਾਈਆਂ ਦੋ ਤਿੰਨ ਦਿਨ ਦੀਆਂ ਦਿੱਤੀ ਦੀਆਂ ਸੀ ਜੀ, ਤੇ ਉਹ ਖਾਂਦੀ ਰਹੀ ਹੈ ਬੇਟੀ, ਤੇ ਉਹਦੇ ਨਾਲ ਉਹ ਦਰਦ ਦੁਰਦ ਦੀਆਂ ਹੋਣਗੀਆਂ ਜਾਂ ਕੁਝ ਵੀ ਸੀ, ਸਾਨੂੰ ਤੇ ਪਤਾ ਨਹੀਂ ਇਹ ਚੀਜ਼ ਬਾਰੇ। ਤੇ ਬੇਟੀ ਦੇ ਫਿਰ ਦਰਦ ਹੋਈ ਆ ਤੇ ਘਰ ਦੇ ਉਹਨੂੰ ਲੈ ਕੇ ਗਏ ਆ ਜੀ, ਤੇ ਅਲਟਰਾਸਾਊਂਡ ਘਰ ਦੇ ਕਹਿੰਦੇ ਲਿਖਿਆ ਸੀ ਡਾਕਟਰ ਨੇ ਤੇ ਆਪਾਂ ਕਰਾ ਲੈਂਦੇ ਆ। ਉਹਨਾਂ ਨੇ ਅਲਟਰਾਸਾਊਂਡ ਕਰਾਇਆ ਤੇ ਜਦੋਂ ਘਰਦਿਆਂ ਨੂੰ ਪਤਾ ਲੱਗਾ ਤੇ ਘਰ ਦੇ ਉੱਥੇ ਚਾਰੇ ਰੋਣ ਲੱਗ ਪਏ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਪਾਸਟਰ ਸ਼ੋਸ਼ਣ ਕਰ ਰਿਹਾ ਕਿੰਨੇ ਟਾਈਮ ਤੋਂ ਬੱਚੀ ਨਾਲ?
ਤੇ ਸਾਨੂੰ ਪਤਾ ਜੀ ਜਦੋਂ ਬੇਟੀ ਦੀ ਡੈਥ ਹੋ ਗਈ ਆ ਜੀ, ਉਹਦੇ ਵਿੱਚ ਬੇਟੀ ਦੇ ਉਹ ਕਾਲ ਡਿਟੇਲਾਂ ਜਿਹੜੀਆਂ ਪਾਸਟਰ ਦੀਆਂ ਸੀ ਸਾਰੀਆਂ ਹੀ। ਤੇ ਆਪਾਂ ਪੁਲਿਸ ਨੂੰ ਮੈਂ ਦੱਸਿਆ, ਪੁਲਿਸ ਨੇ ਮੇਰੀ ਕੋਈ ਹੈਲਪ ਨਹੀਂ ਕੀਤੀ ਜੀ। ਪੁਲਿਸ ਨੇ ਉਲਟਾ ਮੇਰੇ ਕੋਲੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਾ ਕੇ ਤੇ ਕਹਿੰਦੇ ਤੇਰੀ ਬੇਟੀ ਦੀ ਡੈੱਡ ਬਾਡੀ ਇੱਥੋਂ ਖੜਨੀ ਆ। ਤੇ ਦੋ ਦਿਨ ਉਹਨਾਂ ਨੇ ਮੇਰੀ ਬੇਟੀ ਦੀ ਡੈੱਡ ਬਾਡੀ ਜਿਹੜੀ ਆ ਗੁਰ- ਗੁਰੂ ਨਾਨਕ ਹਸਪੀਟਲ ਵਿੱਚ ਰਹਿਣ ਦਿੱਤੀ ਜਾਣ ਬੁੱਝ ਕੇ ਹੀ। ਤੇ ਪਿੰਡ ਵਿੱਚ ਇਹ ਉਹਦਾ ਭਰਾ ਸਰਪੰਚ ਸੀ, ਉਹਨਾਂ ਨੇ ਇਹ ਕਿਹਾ ਵੀ ਇਹਨੇ ਆਪਣੀ ਬੇਟੀ ਨੂੰ ਜ਼ਹਿਰ ਦੇ ਕੇ ਮਾਰਿਆ ਵਾ ਜੀ। ਤੇ ਫਿਰ ਦੋ ਦਿਨ ਬਾਅਦ ਲਾਸ਼ ਮਿਲ ਗਈ ਜਾਂਦੀ ਹੈ ਜੀ, ਤੇ ਕੋਈ ਪੁਲਿਸ ਨੇ ਕਾਰਵਾਈ ਨਹੀਂ, ਕੋਈ ਉਹਨਾਂ ਉੱਤੇ ਐਕਸ਼ਨ ਨਹੀਂ। ਫਿਰ ਮੈਂ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਜਾ ਕੇ, ਤੇ ਫਿਰ ਜਾ ਕੇ ਜੀ ਪਰਚੇ ਅਹ, ਪਰਚੇ ਵੱਲੋਂ ਕਿਹਾ ਜੀ, ਤੇ ਪਰਚਾ ਕਰਦਿਆਂ ਕਰਦਿਆਂ ਵੀ ਸੱਠ ਸੱਤਰ ਦਿਨ ਲਾਤੇ ਜੀ ਉਹਨਾਂ ਨੇ। ਤੇ ਪਰਚੇ ਵਿੱਚ ਵੀ ਨਾਂ ਨਹੀਂ ਪਾਏ, ਡਾਕਟਰਾਂ ਦੇ ਨਾਂ ਨਹੀਂ ਪਾਉਂਦੇ ਪਏ। ਜਿੱਥੇ ਉਹ ਬੋਥ ਕੋਕਰ ਹੋਇਆ ਅਬੋਰਸ਼ਨ, ਕੁਲਵੰਤ ਕੌਰ ਦਾ ਨਾਂ ਨਹੀਂ ਪਾਉਂਦੇ ਪਏ। ਉਹ ਪੈਸੇ ਵਾਲੇ ਆ ਜੀ, ਮੈਂ ਗਰੀਬ ਬੰਦਾ ਵਾਂ ਮੇਰੀ ਇਸ ਕਰਕੇ। ਤੇ ਮੈਨੂੰ ਪੁਲਿਸ ਵਾਲੇ ਦਬਕੇ ਮਾਰਦੇ ਆ। ਮੈਂ ਜਾਂਦਾ ਵਾਂ ਤੇ ਕਹਿੰਦੇ ਆ ਵੀ ਤੁਸੀਂ ਰਾਜੀਨਾਮਾ ਕਰੋ, ਤੈਨੂੰ ਪੈਸੇ ਦਵਾ ਦਿੰਦੇ ਆ, ਤੂੰ ਕੀ ਕਿੱਥੋਂ ਤੱਕ ਭੱਜ ਲਏਗਾ, ਜਾਂ ਤੇਰੇ ਉੱਤੇ ਆਪਾਂ ਝੂਠਾ ਪਰਚਾ ਪਵਾ ਦਿਆਂਗੇ।
ਮਤਲਬ ਪੁਲਿਸ ਵੱਲੋਂ ਉਲਟਾ ਤੁਹਾਨੂੰ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ।
ਉਲਟਾ ਧਮਕਾਇਆ ਜਾ।
ਜਦੋਂ ਪਹਿਲੀ ਵਾਰ ਤੁਸੀਂ ਪੁਲਿਸ ਕੋਲ ਗਏ, ਪਹਿਲੀ ਵਾਰ ਦਰਖਾਸਤ ਲੈ ਕੇ ਗਏ, ਉਦੋਂ ਕੀ ਕਿਹਾ ਪੁਲਿਸ ਨੇ ਤੁਹਾਨੂੰ?
ਉਦੋਂ ਤੇ ਜੀ ਪਹਿਲੇ ਏਐਸਆਈ ਰਵਿੰਦਰ ਕੁਮਾਰ ਸੀ ਜੀ ਤੇ ਐਸਐਚਓ ਜਤਿੰਦਰ ਜੋਤੀ ਸੀ ਜੀ। ਇਹਨਾਂ ਨੇ ਮੈਨੂੰ ਕਹਿੰਦੇ ਵੀ ਕੋਈ ਨਹੀਂ ਜੀ, ਆਪਾਂ ਕਾਰਵਾਈ ਕਰ ਦਾਂਗੇ ਜੀ। ਤੇ ਇਹਨਾਂ ਨੇ ਜਿਹੜੇ ਕੋਰੇ ਕਾਗਜ਼ਾਂ ਤੇ ਸਾਈਨ ਕਰਾਏ ਦੇ ਸੀ, ਉਹਦੇ ਉੱਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ, ਤੇ ਮੈਨੂੰ ਪਤਾ ਹੀ ਨਹੀਂ ਇੱਕ ਸੌ ਚੁਹੱਤਰ ਕੀ ਹੁੰਦੀ ਹੈ ਜੀ। ਮੈਂ ਤੇ ਈ ਰਿਕਸ਼ਾ ਚਲਾਉਣ ਵਾਲਾ ਬੰਦਾ, ਮੈਨੂੰ ਕੀ ਪਤਾ ਇੱਕ ਸੌ ਚੁਹੱਤਰ ਕੀ ਹੈ ਜੀ। ਇਹਨਾਂ ਨੇ ਮੇਰਾ ਕੇਸ ਜਿਹੜਾ ਸੀ ਜੀ, ਉਹ ਕਹਿੰਦੇ ਜੀ ਕੋਈ ਨਹੀਂ ਜੀ, ਇਹ ਬੰਦੇ ਆਪਾਂ ਫੜ ਲਾਂਗੇ। ਤੇ ਜਦੋਂ ਮੈਂ ਮੇਰੇ ਪਿੰਡ ਦੇ ਇੱਕ ਵਕੀਲ ਸਾਹਿਬ ਸੀ ਜੀ, ਤੇ ਉਹਨਾਂ ਨੂੰ ਮੇਰੇ ਕੇਸ ਦਾ ਪਤਾ ਲੱਗਾ ਤੇ ਉਹਨਾਂ ਨੂੰ ਪਤਾ ਲੱਗਾ ਵੀ ਜਦ ਕਿ ਇਹ ਸਰਪੰਚ ਦਾ ਭਰਾ ਵਾ, ਪਾਸਟਰ ਜਿਹੜਾ ਵਾ, ਇਹ ਆ ਅਸਲੀ ਮੁਜਰਮ। ਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਬੰਦਾ ਤੇ ਇਹ ਹੀ, ਤੇ ਅਦੇ ਫਿਰ ਉਹਨਾਂ ਨੇ ਪ੍ਰੂਫ ਸਾਰੇ ਆਪਾਂ ਲਾ ਕੇ ਐਸਐਸਪੀ ਸਾਹਿਬ ਨੂੰ ਦਿੱਤੇ ਆ ਜੀ। ਐਸਐਸਪੀ ਸਾਹਿਬ ਹੁਣਾਂ ਕੋਲੋਂ ਜਾਣ ਤੋਂ ਬਾਅਦ ਡੀਐਸਪੀ ਮੰਗਲ ਸਿੰਘ ਕ੍ਰਾਈਮ ਬ੍ਰਾਂਚ ਦਾ ਹੀ ਜੀ, ਉਹਨਾਂ ਨੇ ਪਰਚਾ ਹੀ ਨਹੀਂ ਕੱਟਦੇ। ਬੜੇ ਮੇਰੇ ਨਾਲ ਜਾਂਦੇ ਰਹੇ ਆ। ਮੇਰੇ ਪਿੰਡ ਦੇ ਸਾਬਕਾ ਇੱਕ ਸਰਪੰਚ ਸਾਹਿਬ ਹੀ, ਹੋਰ ਵੀ ਬੰਦੇ ਸੀ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਜਾਂਦੇ ਰਹੇ ਚੁਆਰੇ ਤੇ ਬਸ ਉਹਨੇ ਕਹਿਣਾ ਨਹੀਂ ਇਨਕੁਆਇਰੀ ਚੱਲ ਰਹੀ ਹੈ ਜੀ। ਜਦੋਂ ਮੁਜਰਮ ਦੇ ਬਾਰੇ ਸਾਰਾ ਕੁਝ ਦੇ ਦਿੱਤਾ ਤੇ ਉਹਦੀ ਇਨਕੁਆਇਰੀ ਇਹ ਹੈ ਜੀ ਤਿੰਨ ਮਹੀਨੇ ਇਨਕੁਆਇਰੀ 'ਚ ਹੀ ਲਾਤੇ ਜੀ। ਤੇ ਜੇ ਪਰਚਾ ਕੱਟਿਆ ਹੀ ਕੱਟਿਆ ਜੀ ਤੇ ਫਿਰ ਕੋਈ ਅਰੈਸਟ ਕੋਈ ਨਹੀਂ ਜੀ ਅੱਜ ਤੱਕ ਹੋਈ, ਕੋਈ ਅਰੈਸਟ ਨਹੀਂ ਕੀਤੀ। ਫਿਰ ਉਹਨਾਂ ਨੂੰ ਪੀਓ ਕਰਾਰ ਜੱਜ ਸਾਹਿਬ ਨੇ ਦੇ ਦਿੱਤਾ ਜੀ। ਫਿਰ ਉਹਨਾਂ ਦਾ ਇੱਕ ਸਰਪੰਚ ਦਾ ਭਰਾ ਐਸਐਸਪੀ ਡੀਐਸ ਐਸਪੀਡੀ ਨਾਲ ਆ ਜੀ, ਗਨਮੈਨ ਆ ਜੀ, ਉਹਨਾਂ ਦੀ ਪਾਵਰ ਇਸਤੇਮਾਲ ਕੀਤੀ, ਸਰਪੰਚ ਨੇ ਆਪਣੀ ਪਾਵਰ ਰੱਖੀ ਤੇ ਪੋਲੀਟੀਕਲ ਦਬਾਅ ਪਵਾਇਆ ਮੇਰੇ ਤੇ। ਤੇ ਮੇਰਾ ਜਿਹੜਾ ਜੀ ਕੁਝ ਵੀ ਅੱਜ ਤੱਕ ਪਿੰਡ 'ਚ ਰੇਡ ਨਹੀਂ ਕੀਤੀ ਔਰ ਕਾਗਜ਼ਾਂ ਵਿੱਚ ਪੁਲਿਸ ਕਹਿੰਦੀ ਆਪਾਂ ਰੇਡ ਮਾਰੀ ਆ। ਤੇ ਮੈਂ ਕਿਹਾ ਠੀਕ ਆ ਜੀ, ਤੁਸੀਂ ਮਾਰਦੇ ਕਹਿੰਦੇ ਜੀ। ਮੈਂ ਕਿਹਾ ਜਦੋਂ ਮੈਂ ਤੁਹਾਨੂੰ ਦੱਸਣ ਡਿਆ ਵੀ ਬੰਦਾ ਇੱਥੇ ਆ ਜੀ, ਉਦੋਂ ਕਿਉਂ ਨਹੀਂ ਮੇਰੇ ਨਾਲ ਨਹੀਂ ਚੱਲਦੇ, ਨਾ ਉਹਨਾਂ ਨੂੰ ਫੜਦੇ ਆ ਜੀ। ਹਾਂਜੀ,
ਤੇ ਦੋਸ਼ੀਆਂ ਵੱਲੋਂ ਤੇ ਪੁਲਿਸ ਵੱਲੋਂ ਤੁਹਾਨੂੰ ਧਮਕੀਆਂ ਕਿੱਦਾਂ ਆ ਰਹੀਆਂ ਨੇ?
ਧਮਕੀਆਂ ਇਹੋ ਹੀ ਆ ਰਹੀਆਂ ਨੇ ਵੀ ਤੇਰੇ ਬੱਚਿਆਂ ਨੂੰ ਮਾਰ ਦਾਂਗੇ, ਜਾਂ ਸਾਡੇ ਨਾਲ ਰਾਜ਼ੀਨਾਮਾ ਕਰ ਲਾ, ਜਾਂ ਤੈਨੂੰ ਝੂਠੇ ਕਿਸੇ ਕੇਸ 'ਚ ਫਸਾ ਦਿਆਂਗੇ। ਇੱਕ ਸਰਪੰਚ ਦਾ ਸਾਲਾ ਐਸਪੀ ਆ ਜੀ ਜੰਮੂ 'ਚ, ਕਹਿੰਦੇ ਸੀ ਵੀ ਤੈਨੂੰ ਆਪਾਂ ਜੰਮੂ ਖੜ ਕੇ ਇੱਥੋਂ ਚੁਕਵਾ ਕੇ ਤੇ ਜੰਮੂ ਲੈ ਖੜ ਕੇ ਤੇ ਉੱਥੇ ਤੇਰਾ ਐਨਕਾਊਂਟਰ ਕਰਵਾ ਕੇ ਕਹਿਣਾ ਵੀ ਇਹ ਅੱਤਵਾਦੀ ਇੱਧਰ ਆਏ ਦਾ ਵਾ ਜੀ। ਤੇ ਮੈਂ ਡਰਦਾ ਹੀ ਆਪਣਾ ਜੀ ਘਰ ਬਾਹਰ ਛੱਡ ਕੇ ਅੰਮ੍ਰਿਤਸਰ ਧੱਕੇ ਖਾਣ ਡਿਆ ਜੀ, ਆਪਣੇ ਬੱਚਿਆਂ ਨੂੰ ਵੀ ਉੱਥੇ ਲੈ ਕੇ ਆਂਦਾ ਨਾਲ ਹੀ ਜੀ। ਆਪਣਾ ਹੁਣ ਮੈਂ ਲਾਸਟ ਘਰ ਹੀ ਮੇਰੇ ਕੋਲੋਂ, ਮੈਂ ਘਰ ਵੀ ਵੇਚ ਦਿੱਤਾ ਵੀ ਮੈਂ ਕੇਸ ਇਹ ਲੜਨਾ ਵਾ, ਮੈਂ ਇਹਨਾਂ ਨਾਲ ਕੋਈ ਕੰਪਰਮਾਈਜ਼ ਰਾਜ਼ੀਨਾਮਾ ਨਹੀਂ ਕਰਨਾ ਚਾਹੁੰਦਾ। ਇਹ ਮੇਰੇ 'ਤੇ ਦਬਾਅ ਪੁਲਿਸ ਵਾਲੇ, ਹੁਣ ਜਿਹੜਾ ਹੁਣ ਵਾਲਾ ਐਸ ਐਚ ਓ ਵਾ, ਮੈਂ ਇਹਨਾਂ ਨੂੰ ਇਹ ਦੇਖੋ ਸਰ, ਇਹ ਐਸ ਐਚ ਓ ਸਾਹਿਬ ਆ ਜੀ, ਇਹਨਾਂ ਨੂੰ ਮੈਂ ਡੈਰੀ ਵੀ ਕੀਤਾ ਗਿਆ ਜੀ, ਥੱਲੇ ਰਿਸੀਵ ਕਰਾਇਆ ਗਿਆ ਜੀ ਇਹਨਾਂ ਕੋਲੋਂ। ਜਸ਼ਨ ਇਸ ਟਾਈਮ ਜਿੱਥੇ ਰਹਿੰਦਾ ਵਾ ਜੰਮੂ ਦੇ ਵਿੱਚ, ਇੰਨੇ ਅਦੇ ਭਰਾ ਨੇ ਪ੍ਰੇਮ ਮਸੀਹ ਨੇ ਇਹਨੂੰ ਪਨਾਹ ਦਿੱਤੀ ਦੀ ਆ ਜੀ, ਉਹ ਵੀ ਪਾਸਟਰ ਆ। ਤੇ ਮੈਂ ਇਹਨਾਂ ਨੂੰ ਕਿਹਾ ਵੀ ਉੱਥੇ ਚਲੋ ਮੇਰੇ ਨਾਲ ਤੇ ਉਹਨੂੰ ਫੜੂੰ। ਅੱਜ ਤੱਕ ਕੋਈ ਛੇ ਤਰੀਕ ਦਾ, ਛੇ ਤਰੀਕ ਤੀਜੇ ਮਹੀਨੇ ਦੀ ਐਪਲੀਕੇਸ਼ਨ ਇਹਨਾਂ ਨੂੰ ਦੇ ਕੇ ਆਇਆ ਜੀ, ਕੋਈ ਕਾਰਵਾਈ ਨਹੀਂ ਕੀਤੀ। ਫਿਰ ਉਦੋਂ ਬਾਅਦ ਜੀ ਮੈਂ ਐਸ ਐਸ ਪੀ ਸਾਹਿਬ ਕੋਲੋਂ ਦੋ ਵਾਰੀ ਗਿਆ, ਮੇਰੇ ਨਾਲ ਗਏ ਆ ਜੀ ਮੇਰੇ ਪਿੰਡ ਦੇ ਸਰਪੰਚ ਸਾਹਿਬ।
ਫਿਰ ਵੀ ਕੋਈ ਕਾਰਵਾਈ ਨਹੀਂ ਉਹਨਾਂ ਨੇ ਵੀ ਨਹੀਂ ਕੀਤੀ ਐਸਐਸਪੀ ਸਾਹਿਬ ਨੇ। ਇਹ ਫਿਰ ਮੈਂ ਡਾਕ ਰਸਤੇ ਭੇਜੀ ਆ ਜੀ ਉਹਨਾਂ ਨੂੰ ਆਪਣੀ ਐਪਲੀਕੇਸ਼ਨ ਵੀ ਇਹ ਬੰਦਾ ਇੱਥੇ ਰਹਿ ਰਿਹਾ ਜੀ ਤੇ ਕਾਰਵਾਈ ਕਰੋ, ਪਰ ਕੋਈ ਕਾਰਵਾਈ ਨਹੀਂ ਹੋ ਰਹੀ ਜੀ। ਮੈਂ ਗਰੀਬ ਬੰਦਾ, ਮੇਰੀ ਕੋਈ ਸੁਣਵਾਈ ਨਹੀਂ ਆ ਜੀ ਕਰ ਰਹੀ ਜੀ।
ਤੁਹਾਡੀ ਹੁਣ ਲੋਕਾਂ ਮੂਹਰੇ ਤੇ ਪ੍ਰਸ਼ਾਸਨ ਮੂਹਰੇ ਕੀ ਬੇਨਤੀ ਆ ਤੁਹਾਡੀ, ਕੀ ਗੁਹਾਰ ਇਨਸਾਫ ਲਈ?
ਤੇ ਮੇਰੀ ਤੇ ਬੇਨਤੀ ਇਹੋ ਹੀ ਆ ਜੀ ਪ੍ਰਸ਼ਾਸਨ ਅੱਗੇ ਵੀ ਤੇ ਆਪਣੇ ਸਿਮਰਨ ਮਾਨ ਭਾਜੀ ਅੱਗੇ ਵੀ, ਵੀ ਜਿਨ੍ਹਾਂ ਨੇ ਮੈਨੂੰ ਕਿਹਾ ਵੀ ਤੈਨੂੰ ਆਪਾਂ ਇਨਸਾਫ ਦਿਵਾਵਾਂਗੇ, ਤੇਰੀ ਬੇਟੀ ਨੂੰ ਇਨਸਾਫ ਮਿਲੇਗਾ। ਮੈਂ ਇਨਸਾਫ ਦੀ ਮੰਗ ਕਰਦਾ ਜੀ, ਹੋਰ ਨਹੀਂ ਕੁਝ ਜੀ। ਮੈਨੂੰ ਇਨਸਾਫ ਚਾਹੀਦਾ ਮੇਰੀ ਬੇਟੀ ਦਾ, ਕਿਉਂਕਿ ਉਹਦੀ ਆਤਮਾ ਨੂੰ ਸ਼ਾਂਤੀ ਤਾਂ ਹੀ ਮਿਲੇਗੀ ਜੀ ਇਹ ਬੰਦਾ ਅੰਦਰ ਜਾਏਗਾ ਜੀ। ਇੱਕ ਇਹਦਾ ਭਤੀਜਾ ਵਾ ਜੀ ਆਸ਼ੀਸ਼, ਇਹ ਜਦ ਕਿ ਪੇਸ਼ੇ ਵੱਲੋਂ ਨਰਸ ਦਾ ਕੋਰਸ ਕੀਤਾ ਦਾ ਵਾ, ਪੰਜਾਬ ਪੁਲਿਸ ਦੀ ਵਰਦੀ ਪਾ ਕੇ ਮੈਨੂੰ ਧਮਕੀਆਂ ਦਿੰਦਾ। ਜਦ ਵੀ ਮੈਂ ਪੁਲਿਸ ਕੋਲੋਂ ਜਾਂਦਾ ਵਾਂ ਤੇ ਪੁਲਿਸ ਵਾਲੇ ਕਹਿੰਦੇ ਇਹ ਤੇ ਨਾਟਕ ਕਰਦਾ ਵਾ, ਇਹ ਤੇ ਨਾਟਕ ਵਾਲੀ ਵਰਦੀ ਆ ਜੀ। ਤੇ ਜਦ ਕਿ ਆ ਪੰਜਾਬ ਪੁਲਿਸ ਦੇ ਲੋਗੋ ਵੀ ਲੱਗੇ ਦੇ ਆ, ਸਭ ਕੁਝ ਆ ਜੀ, ਤੇ ਫਿਰ ਵੀ ਪੰਜਾਬ ਪੁਲਿਸ ਕੁਝ ਨਹੀਂ ਕਰ ਰਹੀ ਜੀ। ਉਲਟਾ ਮੇਰੇ ਉੱਤੇ ਹੀ ਡਰਾ ਧਮਕਾ ਮੈਨੂੰ ਕਰ ਰਹੀ ਆ ਜੀ।
ਸੋ ਇਹ ਸਨ ਲੜਕੀ ਦੇ ਪਿਤਾ ਤੇ ਪੀੜਤ, ਜਿਨ੍ਹਾਂ ਨਾਲ ਇਹ ਸਭ ਕੁਝ ਅਣਹੋਣੀ ਹੋਈ ਤੇ ਉਸ ਤੋਂ ਬਾਅਦ ਕਿਵੇਂ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਤੇ ਇੱਕ ਵਾਰ ਫਿਰ ਸਿਮਰਜੀਤ ਜੀ ਨਾਲ ਗੱਲ ਕਰਾਂਗੇ। ਤੇ ਸਿਮਰਜੀਤ ਜੀ, ਤੁਸੀਂ ਹੁਣ ਕੀ ਅੱਗੇ ਕੀ ਆਸ਼ਵਾਸਨ ਦਿੰਦੇ ਹੋ ਫੈਮਿਲੀ ਨੂੰ, ਜਾਂ ਕਿਵੇਂ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਤੇ ਅੱਗੇ ਕੀ ਰਣਨੀਤੀ ਅਪਣਾਈ ਹੈ ਤੁਸੀਂ ਜੇ ਇਨਸਾਫ ਨਹੀਂ ਮਿਲਦਾ ਇਹਨਾਂ ਨੂੰ?
ਬ੍ਰਦਰ, ਇਨਸਾਫ ਦਾ ਦੇਖੋ ਕਿ ਸੀਬੀਆਈ ਦੀ ਮੰਗ ਕਰਾਂਗੇ, ਇੱਕ ਹਾਈ ਕੋਰਟ ਤੱਕ ਮੰਡੇ ਤੱਕ ਜਾਵਾਂਗੇ, ਦੋ ਦਿਨ ਤੋਂ ਵੈਸੇ ਛੁੱਟੀ ਹੈ, ਤੇ ਸੀਬੀਆਈ ਤੋਂ ਜਾਂਚ ਕਰਾਵਾਂਗੇ।
ਹੂੰ ਹੂੰ ਹੂੰ
ਜਿਹੜੇ ਇੰਸਪੈਕਟਰਾਂ ਨੇ ਪੁਲਿਸ ਨੇ ਟੌਰਚਰ ਕੀਤਾ ਉਹਨਾਂ ਦੀ ਜਾਂਚ ਕਰਾਵਾਂਗੇ ਵੀ ਕਰ ਕੀ ਰਹੇ ਸੀ, ਕਿ ਸੁੱਤੇ ਪਏ ਸੀ ਦੋ ਦੋ ਸਾਲ ਤੋਂ, ਉਹਨਾਂ ਦੀ ਜਾਂਚ ਕਰਾਵਾਂਗੇ ਤੇ ਇਹਨੂੰ ਆਉਣ ਵਾਲੇ ਚੌਦਾਂ ਤੇ ਪੰਦਰਾਂ ਦਿਨ ਚ ਅਰੈਸਟ ਕਰਾ ਕੇ ਛੱਡਾਂਗੇ, ਜੇਲ੍ਹ ਭੇਜ ਕੇ ਛੱਡਾਂਗੇ।
ਹੂੰ ਹੂੰ।
ਅਸੀਂ ਤਾਂ ਵੱਡੇ ਵੱਡੇ ਮਗਰਮੱਛ ਜੇਲ੍ਹ ਭੇਜਤੇ, ਜਿਵੇਂ ਕਿ ਬਲਜਿੰਦਰ ਪਾਸਟਰ ਸੀਗਾ, ਕਿੱਡਾ ਵੱਡਾ ਮਗਰਮੱਛ ਸੀਗਾ, ਉਹ ਵੀ ਜੇਲ੍ਹ ਚਲਾ ਗਿਆ। ਅੱਜ ਇਹ ਬੰਦਾ ਦਸ ਤੇ ਪੰਦਰਾਂ ਦਿਨ ਚ ਜੇਲ੍ਹ 'ਚ ਸੜੂਗਾ। ਉਹ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਚੈਨਲ ਰਾਹੀਂ ਇਹਨੂੰ ਜ਼ਰੂਰ ਜੇਲ੍ਹ 'ਚ ਭੇਜਾਂਗਾ।